ਸੁਪਰੀਮ ਕੋਰਟ ਵਿੱਚ ਚੈਲੰਜ ਕਰਨ ਲੱਗੀ ਹੈ। ਇਸ ਕਰਕੇ ਸਾਨੂੰ ਇਹ ਫੈਸਲਾ ਕਰਨਾ ਪਊਗਾ ਕਿ ਇਹ ਲੋਕ ਨਾ ਆਦਮੀ ਹੈ, ਅਸਲ ਵਿੱਚ ਕਾਰਪੋਰੇਟ ਘਰਾਣਿਆਂ ਦੇ। ਅਸੀਂ ਭੁਲੇਖਾ ਖਾ ਗਏ, ਕਿਉਂਕਿ ਪਹਿਲਾਂ ਨੇ ਸਾਨੂੰ ਲੁੱਟਿਆ ਤੇ ਕੁੱਟਿਆ ਵੀ ਸੀ। ਇਹ ਵੀ ਲੋਕ ਉਹਨਾਂ ਰਾਹਾਂ ਤੇ ਹੀ ਹੈ। ਕਰਪਸ਼ਨ ਸਾਰੇ ਦਫ਼ਤਰਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ। ਆਸੇ-ਪਾਸੇ ਤੁਸੀਂ ਨਿਗਾਹ ਮਾਰ ਕੇ ਦੇਖ ਲਓ, ਮੇਰਾ ਇਸ਼ਾਰਾ ਸਮਝ ਰਹੇ ਹੋਵੋਗੇ ਕਿ ਪਹਿਲਾਂ ਕੀ ਸੀ ਤੇ ਅੱਜ ਫਿਰ ਵੱਡੇ ਵੱਡੇ ਮਹੱਲ ਕਿਉਂ ਬਣ ਗਏ, ਵੀ ਕਿੱਧਰ ਦੀ ਬਣ ਗਏ। ਤੇ ਜਿਹੜਾ ਕਹਿੰਦੇ ਕਿ ਅਸੀਂ ਰੁਜ਼ਗਾਰ ਦੇ ਨਾਂ ਤੇ ਸਾਰਾ ਕੁਝ ਜਿਹੜਾ ਕੀਤਾ, ਉਹੀ ਪੁੱਤ ਭਤੀਜੇ, ਭਰਾ, ਭੈਣ, ਰਿਸ਼ਤੇਦਾਰ ਉਹ ਭਰਤੀ ਹੋਈ ਜਾਂਦੇ ਹੈਗੇ ਆ। ਤੇ ਇਸ ਕਰਕੇ ਪੰਜਾਬ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਦੇ ਵੱਲੋਂ ਜਿੱਦਣ ਇੱਕ ਤਰੀਕ ਨੂੰ ਇਹ ਮੀਟਿੰਗ ਪੋਸਟਪੋਨ ਹੁੰਦੀ ਹੈ, ਮੈਂ ਸਾਂਝੇ ਫਰੰਟ ਦਾ ਜਿਹੜਾ ਗਰੁੱਪ ਬਣਿਆ ਹੋਇਆ, ਜਿਹਦੇ ਚ ਸਾਰੇ ਆਗੂ ਸਾਹਿਬਾਨ ਹੈ A to Z, ਮੈਂ ਉਸ ਗਰੁੱਪ ਦਾ ਹਿੱਸਾ ਹਾਂ। ਜਦੋਂ ਮੀਟਿੰਗ ਪੋਸਟਪੋਨ ਹੁੰਦੀ ਹੈ ਤੇ ਆਗੂਆਂ ਨੇ ਵਿੱਚ ਗਰੁੱਪ ਵਿੱਚ ਪਾਉਣਾ ਸ਼ੁਰੂ ਕਰਤਾ ਵੀ ਅਗਲਾ ਪ੍ਰੋਗਰਾਮ ਦੱਸੋ ਕੀ ਹੈ ਜੀ। ਇੱਕ ਸੀਨੀਅਰ ਆਗੂ ਨੇ ਪਾਤਾ ਕਿ ਅਗਲਾ ਪ੍ਰੋਗਰਾਮ ਦਸ ਤਰੀਕ ਨੂੰ ਵਿਚਾਰਾਂਗੇ ਆਪਾਂ ਮੀਟਿੰਗ ਕਰਕੇ। ਫਿਰ ਆਗੂਆਂ ਨੇ ਅੱਡੋ ਅੱਡ ਰਾਇਆਂ ਦਿੱਤੀਆਂ ਉਹਦੇ ਤੇ ਕਿ ਇਹਦਾ ਮਤਲਬ ਹੈ ਜੋ ਮਰਜ਼ੀ ਕਰੀ ਚੱਲੇ, ਪੱਚੀ ਜੁਲਾਈ ਤੋਂ ਦੋ ਅਗਸਤ ਲੈ ਜੇ, ਤਾਂ ਵੀ ਅਸੀਂ ਚੁੱਪ ਕਰਕੇ ਬਹਿ ਗਏ। ਇੱਕ ਜੁਲਾਈ ਨੂੰ ਜਦੋਂ ਮੀਟਿੰਗ ਹੁੰਦੀ, ਉਦੋਂ ਪੱਚੀ ਜੁਲਾਈ ਤੈਅ ਕਰਤੀ। ਐਡਾ ਝੂਠਾ ਬੰਦਾ ਕਦੇ ਵਾਪਰਾ ਨਹੀਂ। ਮੇਰੇ ਕੋਲ ਇੱਕ ਜੁਲਾਈ ਦੀ ਮੀਟਿੰਗ ਦੀ ਨਿੱਕੇ ਨਿੱਕੇ ਗੱਲ ਦੀ ਰਿਪੋਰਟ ਹੈ। ਜਦੋਂ ਮੀਟਿੰਗ ਸ਼ੁਰੂ ਹੁੰਦੀ ਹੈ ਤਾਂ ਮੀਟਿੰਗ ਦੇ ਵਿੱਚ ਸਾਰੀ ਦੀ ਸਾਰੀ ਲੀਡਰਸ਼ਿਪ ਨੇ ਇਹ ਗੱਲ ਬੋਲੀ ਕਿ ਏਜੰਡਾ ਬਾਅਦ ਚ ਡਿਸਕਸ ਕਰਾਂਗੇ, ਪਹਿਲਾਂ ਤੁਸੀਂ ਸਾਡਾ ਸਵਾ ਦੋ ਸਾਲਾਂ ਦਾ ਜਿਹੜਾ ਤੁਹਾਡੇ ਨਾਲ ਲਾਂਭਾ ਉਹ ਸੁਣ ਲਓ। ਅੱਜ ਸਵਾ ਦੋ ਸਾਲਾਂ ਬਾਅਦ ਆਪਾਂ ਇੱਕ ਦੂਜੇ ਦੇ ਸਾਹਮਣੇ ਹੋਏ ਆ। ਅੱਜ ਤੱਕ ਤੁਸੀਂ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਤੁਹਾਡੇ ਮੁਲਾਜ਼ਮ ਤੇ ਪੈਨਸ਼ਨ ਏਜੰਡੇ ਤੇ ਨਹੀਂ ਹਨ, ਤੇ ਇਸ ਕਰਕੇ ਫਰੰਟ ਲਗਾਤਾਰ ਆਪਣਾ ਪ੍ਰੋਗਰਾਮ ਤਿੱਖਾ ਕਰ ਰਿਹਾ। ਤੇ ਜਦੋਂ ਇਹ ਸਾਰੀ ਦੀ ਸਾਰੀ ਗੱਲ ਹੋਈ, ਅੱਡੋ ਅੱਡ ਮੁੱਦਿਆਂ ਤੇ ਰਾਇਆਂ ਚੱਲੀਆਂ, ਤਾਂ ਕਮੇਟੀਆਂ ਬਣਨ ਦੀ ਗੱਲ ਚੱਲੀ। ਇਸ ਕਰਕੇ ਕਮੇਟੀਆਂ ਤਾਂ ਪਹਿਲਾਂ ਵੀ ਬਣੀਆਂ।